ਪਿਛਲੀ ਅਕਾਲੀ ਭਾਜਪਾ ਸਰਕਾਰ ਦੇ ਵੱਲੋਂ ਪਿੰਡ ਧਨਾਂਸੂ ਵਿਖੇ ਹਾਈਟੈਕ ਸਾਈਕਲ ਵੈਲੀ ਲਈ ਜੋ 400 ਏਕੜ ਦੇ ਕਰੀਬ ਜ਼ਮੀਨ ਦਿੱਤੀ ਗਈ ਸੀ, ਉਸ ਵਿੱਚ 80 ਏਕੜ ਜ਼ਮੀਨ ਪਿੰਡ ਬੌਂਕੜ ਗੁੱਜਰਾਂ ਦੀ ਸੀ, ਜਿਸ ਨੂੰ ਲੈ ਕੇ ਮਾਹੌਲ ਗਰਮਾ ਗਿਆ। ਪਿੰਡ ਬੌਂਕੜ ਗੁੱਜਰਾਂ ਦੀ ਧਰਮਸ਼ਾਲਾ ਦੇ ਵਿੱਚ ਵੱਡੀ ਗਿਣਤੀ ਵਿੱਚ ਇਕੱਠੇ ਹੋਏ ਦਲਿਤ ਭਾਈਚਾਰੇ ਨੇ ਦਲਿਤ ਸਰਪੰਚ ਸਮੇਤ ਬਾਕੀ ਚਾਰ ਪੰਚਾਂ ਤੇ ਘਪਲੇਬਾਜ਼ੀ ਦੇ ਦੋਸ਼ ਲਗਾਉਂਦਿਆਂ ਸਾਈਕਲ ਵੈਲੀ ਨੂੰ ਦਿੱਤੀ ਜਾ ਰਹੀ ਪੰਚਾਇਤੀ ਜ਼ਮੀਨ ਦਾ ਵਿਰੋਧ ਕੀਤਾ। ਉਹਨਾਂ ਨੇ ਕਿਹਾ ਕਿ ਇਸੇ ਜ਼ਮੀਨ ਦੇ ਉੱਤੇ ਖੇਤੀ ਕਰਕੇ ਅਸੀਂ ਆਪਣੇ ਪਰਿਵਾਰ ਪਾਲ ਰਹੇ ਹਾਂ। ਸਰਕਾਰ ਨੂੰ ਜ਼ਮੀਨ ਦੇਣ ਦੇ ਨਾਲ ਪਿੰਡ ਦਾ ਕੋਈ ਵੀ ਭਲਾ ਹੋਣ ਵਾਲਾ ਨਹੀਂ ਹੈ। ਪਿੰਡ ਦੇ ਸਰਪੰਚ ਨਿਰਮਲ ਸਿੰਘ ਨੇ ਪੰਚਾਇਤ ਮੈਂਬਰਾਂ ਦੀ ਹਾਜ਼ਰੀ ਦੇ ਵਿੱਚ ਦਲਿਤ ਭਾਈਚਾਰੇ ਦੇ ਵੱਲੋਂ ਲਗਾਏ ਦੋਸ਼ਾਂ ਨੂੰ ਨਕਾਰਦਿਆਂ ਦੱਸਿਆ ਕਿ ਪਿੰਡ ਦੇ ਭਲੇ ਦੇ ਲਈ ਪੰਚਾਇਤੀ ਜ਼ਮੀਨ ਸਾਈਕਲ ਵੈਲੀ ਨੂੰ ਦੇਣ ਦਾ ਪ੍ਰੋਗਰਾਮ ਮਤਾ ਪਾ ਕੇ ਪਾਸ ਕੀਤਾ ਗਿਆ, ਜਿਸ ਦੇ ਲਈ ਬਾਕਾਇਦਾ ਸ਼ਰਤਾਂ ਰੱਖੀਆਂ ਗਈਆਂ ਨੇ ਅਤੇ ਜੇਕਰ ਸਰਕਾਰ ਸਾਡੀਆਂ ਸ਼ਰਤਾਂ ਨਹੀਂ ਮੰਨਦੀ ਤਾਂ ਇਸ ਮਤੇ ਨੂੰ ਰੱਦ ਕਰਨ ਦਾ ਮਤਾ ਵੀ ਇਸੇ ਦਿਨ ਪਾਇਆ ਗਿਆ।
ਤੇ ਸਾਡੀ ਜਿਹੜੀ ਪਿੰਡ ਦੀ ਪੰਚਾਇਤ ਦੀ ਜ਼ਮੀਨ ਹੈ, ਉਹ ਬਹੁਤ ਸਾਰੇ ਗਰੀਬ ਲੋਕ ਉਹਨੂੰ ਖੇਤੀਬਾੜੀ ਕਰਕੇ ਆਪਣਾ ਗੁਜ਼ਾਰਾ ਕਰ ਰਹੇ ਆ। ਬਹੁਤ ਹੀ ਘੱਟ ਹੀ ਪੰਚਾਇਤ ਦੇ, ਯਾਨੀ ਕਿ ਅਸੀਂ ਚੁਕੌਤੀ ਤੇ ਲੈਂਦੇ ਹਾਂ ਜ਼ਮੀਨ ਉਹ, ਤੇ ਅਸੀਂ ਆਪਣੀ ਰੋਜੀ ਰੋਟੀ ਕਮਾਉਂਦੇ ਆ। ਪਰ ਹੁਣ ਕੀ ਕੀਤਾ ਇਸ ਵਾਰ ਪੰਚਾਇਤ ਨੇ, ਉਹ ਜਿਹੜੀ ਜ਼ਮੀਨ ਆ 80 ਏਕੜ ਜ਼ਮੀਨ ਜਿਹੜੀ ਉਹ ਸਰਕਾਰ ਨੂੰ ਦੇ ਦਿੱਤੀ, ਮਤਾ ਪਾ ਕੇ ਰਿਕਵਾਇਰ ਕਰ ਦਿੱਤੀ ਵੀ ਇਹ ਸਰਕਾਰ ਮੰਗ ਰਹੀ ਹੈ ਸਾਡੇ ਕੋਲੋਂ। ਇਹ ਨਹੀਂ ਸਾਨੂੰ ਪਤਾ ਸਰਕਾਰ ਨੇ ਮੰਗਿਆ ਜਾਂ ਨਹੀਂ ਮੰਗਿਆ, ਪਰ ਪੰਚਾਇਤ ਕਹਿ ਰਹੀ ਆ ਵੀ ਪਟੇਦਾਰਾਂ ਨੂੰ ਉਹਦੇ ਬਾਰੇ ਕੋਈ ਪਤਾ ਨਹੀਂ। ਪਰ ਅਸੀਂ ਇਹ ਚਾਹੁੰਦੇ ਹਾਂ ਕਿ ਸਾਡਾ ਇਹੀ ਸਾਧਨ ਹੈ, ਅਸੀਂ ਉਹਨਾਂ ਤੋਂ ਮਤਲਬ ਕੁਛ ਖਾਣ ਵਾਸਤੇ ਅਨਾਜ ਜਾਂ ਪਸ਼ੂਆਂ ਵਾਸਤੇ ਚਾਰਾ ਅਸੀਂ ਲੈ ਕੇ ਤਾਂ ਅਸੀਂ ਦੁੱਧ ਵੇਚ ਕੇ ਆਪਣਾ ਗੁਜ਼ਾਰਾ ਕਰਦੇ ਹਾਂ। ਹੋਰ ਸਾਡੇ ਕੋਲ ਕੋਈ ਸਾਧਨ ਨਹੀਂ, ਨਾ ਹੀ ਅੱਜ ਤੱਕ ਕਿਸੇ ਸਰਕਾਰ ਨੇ ਇੱਥੇ ਕੋਈ ਵੱਡੀ ਸਹੂਲਤ ਦਿੱਤੀ ਹੈ, ਨਾ ਕੋਈ ਇੱਥੇ ਵੱਡਾ ਸਕੂਲ, ਨਾ ਕੋਈ ਹਸਪੀਟਲ ਜਾਂ ਕੋਈ ਕਿਸੇ ਕਿਸਮ ਦਾ ਸਟੇਟ, ਕੋਈ ਡਿਸਪੈਂਸਰੀ ਜਾਂ ਜਿਹੜੀ ਵੀ ਸਰਕਾਰ ਆਈ ਹੈ ਇਸ ਪਿੰਡ ਨੂੰ ਕੋਈ ਸਹੂਲਤ ਨਹੀਂ ਦਿੱਤੀ, ਲੁੱਟਿਆ ਹੀ ਆ, ਕੋਈ ਉਹੋ ਜਿਹੀ ਗੱਲ ਹੈ ਨਹੀਂ। ਪਰ ਅਸੀਂ ਇਹ ਕਹਿੰਦੇ ਹਾਂ ਵੀ ਸਾਡਾ ਇੱਕ ਲੇਬਰ ਪਿੰਡ ਆ, ਇੱਕ ਮਿਹਨਤ ਮਜ਼ਦੂਰੀ ਵਾਲੇ ਲੋਕ ਨੇ। ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਕਿ ਜ਼ਮੀਨ ਨੂੰ ਵਾਪਸ ਕੀਤਾ ਜਾਵੇ ਤੇ ਲੋਕ ਆਪੋ ਆਪਣਾ ਜਿਹੜਾ ਰੋਜੀ ਰੋਟੀ ਕਮਾ ਸਕਣ, ਸਾਡੇ ਨਾਲ ਧੱਕਾ ਨਾ ਕੀਤਾ ਜਾਵੇ। ਜੇਕਰ ਨਾ ਹੀ ਸਰਕਾਰ ਸੁਣੂਗੀ ਤਾਂ ਅਸੀਂ ਤਾਂ ਸੜਕਾਂ ਤੇ ਵੀ ਉਤਰਾਂਗੇ, ਧਰਨੇ ਵੀ ਦੇਵਾਂਗੇ ਔਰ ਜਿੱਥੇ ਤੱਕ ਹੋ ਸਕੇ ਅਸੀਂ ਸਾਰੇ ਹੀ ਲੋਕਾਂ ਨੂੰ ਇਕੱਠੇ ਕਰਕੇ ਅਸੀਂ ਇੱਕ ਧਰਨਿਆਂ ਤੇ ਬੈਠਾਂਗੇ ਔਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਾਂਗੇ ਔਰ ਤਾਂ ਕਿ ਇੱਕ ਸਰਕਾਰ ਦੇ ਕੰਨ ਖੁੱਲ੍ਹ ਸਕਣ।
ਅਸੀਂ ਪਿੰਡ ਬੌਂਕੜਾਂ ਦੀ ਜ਼ਮੀਨ ਸਰਕਾਰੀ ਬਚਾਉਣੀ ਚਾਹੁੰਦੇ ਆ। ਮੇਰੇ ਫਾਦਰ ਸਾਹਿਬ 40 ਸਾਲ ਤੋਂ ਮੈਂਬਰ ਬਣਦੇ ਆ ਰਹੇ ਨੇ, ਅਸੀਂ ਕਦੇ ਜ਼ਮੀਨ ਜਾਣ ਨਹੀਂ ਦਿੱਤੀ ਜੀ। ਔਰ ਜਿਹੜੇ ਲੋਕ ਜਿਨ੍ਹਾਂ ਕੋਲੇ ਹੈ ਨਹੀਂ ਜ਼ਮੀਨ, ਉਹ ਬਾਹਲਾ ਧਰਨਾ ਕਰਦੇ ਨੇ ਤੇ ਅਸੀਂ ਪਿੰਡ ਦੀ ਜ਼ਮੀਨ ਬਚਾਉਣੀ ਚਾਹੁੰਦੇ ਆ ਜੀ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਆ ਵੀ ਜਿਹੜੇ ਚਾਰ ਮੈਂਬਰ ਤੇ ਸਰਪੰਚ ਸਾਹਿਬ ਰਲੇ ਹੋਏ ਨੇ, ਇਹਨਾਂ ਨੂੰ ਸਰਕਾਰ ਸਾਈਡ ਤੇ ਕਰੇ ਤੇ ਸਾਡੀ ਜ਼ਮੀਨ ਸਾਨੂੰ ਵਾਪਸ ਦੇਵੇ।
ਪਿੰਡ ਦੀ ਇਹ 'ਚ ਕੋਈ ਸਹਿਮਤੀ ਨਹੀਂ। ਸਾਡਾ ਨਗਰ ਇੱਕ ਪਾਸੇ ਹੈ, ਗਰੀਬ ਨਗਰ ਹੈ, ਦਿਹਾੜੀ ਦੱਪਾ ਕਰਨ ਵਾਲਾ ਨਗਰ ਹੈ ਜੀ। 7 ਨੇ ਜੀ, 7 ਦੇ ਵਿੱਚੋਂ 4 ਇੱਕ ਪਾਸੇ ਨੇ, 3 ਬਚਾਉਣੇ ਚਾਹੁੰਦੇ ਨੇ, ਜਿਹਦੇ ਵਿੱਚ ਐਸਸੀ ਮੈਂਬਰ ਸਾਡੇ ਨਾਲ ਹੈ ਜੀ। ਘਪਲਾ ਲੱਗਦਾ ਜੀ, 100% ਘਪਲਾ ਸਾਨੂੰ ਲੱਗਦਾ ਜੀ। ਕੋਈ ਪੇਮੈਂਟਾਂ ਆਉਣਗੀਆਂ ਇਹਨਾਂ ਨੂੰ, ਕੋਈ ਪੈਸੇ ਆਉਣਗੇ, ਇਹਨਾਂ ਦੇ ਢਿੱਡ ਪਾਲਣਗੇ, ਸਾਡਾ ਨਗਰ ਭੁੱਖਾ ਮਰੂਗਾ।
ਜੋ ਕਿ ਮੈਨੂੰ ਅੱਜ ਪਤਾ ਲੱਗਿਆ ਕਿ ਸਾਡੇ ਐਸਸੀ ਭਾਈਚਾਰੇ ਦੇ ਲੋਕ ਪੰਚਾਇਤੀ ਜ਼ਮੀਨ ਦੇ ਰਿਕਵਾਇਰ ਹੋਣ ਸੰਬੰਧੀ ਪ੍ਰੈਸ ਕਾਨਫਰੰਸ ਕਰ ਰਹੇ ਨੇ। ਉਸ ਸੰਬੰਧ ਵਿੱਚ ਮੈਂ ਸਪਸ਼ਟ ਕਰਨਾ ਚਾਹੁੰਦਾ ਕਿ ਅੱਜ ਤੋਂ 2 ਮਹੀਨੇ ਪਹਿਲਾਂ ਸਮੁੱਚੇ ਨਗਰ ਦਾ ਮੈਂ ਇਕੱਠ ਕਰਿਆ ਸੀ। ਉਸ ਵਿੱਚ ਸਾਡੇ 80% ਲੋਕ ਜਿਹੜੇ ਨੇ ਉਹ ਸਹੂਲਤਾਂ ਲੈ ਕੇ ਜ਼ਮੀਨ ਦੇਣ 'ਚ ਸਹਿਮਤ ਨੇ। ਜੋ ਕਿ ਸਾਡੇ ਐਸਸੀ ਭਾਈ ਗੱਲ ਕਰ ਰਹੇ ਨੇ, ਮੈਂ ਡੀਸੀ ਨਾਲ ਗੱਲ ਕਰੀ ਸੀਗੀ, ਅਗਰ ਸਾਨੂੰ ਜ਼ਮੀਨ ਲੈ ਕੇ ਦੇਣਗੇ ਤਾਂ ਅਸੀਂ ਜ਼ਮੀਨ ਦੇਵਾਂਗੇ। ਉਹਨਾਂ ਨਾਲ ਗੱਲ ਹੋ ਗਈ ਸੀ, ਉਹ ਕਹਿੰਦੇ ਜ਼ਮੀਨ ਤੁਸੀਂ ਲੈ ਸਕਦੇ ਹੋ ਆਪਣੀ ਲੋੜ ਅਨੁਸਾਰ, ਜਿਹਨੂੰ ਦੇਣੀ ਹੈ, ਜਿਹਨੇ ਪੱਟੇਦਾਰ ਨੂੰ ਦੇ ਸਕਦੇ ਹਾਂ ਜੀ। ਹਾਲੇ ਤਾਂ ਵਿਚਾਰ ਅਧੀਨ ਆ ਸਰਕਾਰ ਦੇ, ਇਹ ਵੇਚੀ ਕੋਈ ਨਹੀਂ ਗਈ ਹੋਈ ਆ, ਮਤੇ ਵਗੈਰਾ ਗਿਆ ਹੋਇਆ ਇਹਨਾਂ ਦਾ। ਅਗਰ ਕੋਈ ਵੀ ਜ਼ਮੀਨ ਪੰਜਾਬ ਸਰਕਾਰ ਲੈਂਦੀ ਆ, ਇੰਡਸਟਰੀ ਲੱਗਦੀ ਆ, ਘਰ ਪ੍ਰਤੀ ਨੌਕਰੀ ਦੇਣੀ ਹੈ ਉਹਨਾਂ ਨੇ, ਬਿਜਲੀ ਫ੍ਰੀ ਆ, ਸੜਕਾਂ ਟੋਟਲੀ ਬਣਨੀ ਸਾਰੇ ਪਾਸੇ ਦੀਆਂ ਹੀ, ਤੇ ਜ਼ਮੀਨ ਜਿਹੜੀ ਉਹ ਲੈ ਕੇ ਦਿੱਤੀ ਜਾਊਗੀ ਜੀ। ਨਹੀਂ ਜੀ, ਉਹ ਪਹਿਲਾਂ 2015 ਦਾ ਉਹਦਾ ਰਿਕਾਰਡਿੰਗ ਆ ਵੀ ਧਨਾਲਸੂ ਵਾਲਿਆਂ ਨੇ ਦਿੱਤੀ ਸੀਗੀ ਜ਼ਮੀਨ, ਉਹਦੇ ਰਿਕਾਰਡਿੰਗ ਹੀ ਸਾਡਾ ਪਹਿਲਾਂ ਚੱਲ ਰਹੀ ਸੀ ਗੱਲ, 2015 ਮੇਰੇ ਨਾਲ ਗੱਲ ਚੱਲ ਰਹੀ, ਮੈਂ ਦਿੱਤੀ ਨਹੀਂ ਉਦੋਂ। ਉਦੋਂ ਮੈਂ ਗੱਲ ਦਿੱਤੀ ਨਹੀਂ ਜ਼ਮੀਨ, ਮੈਂ ਜਵਾਬ ਦੇ ਦਿੱਤਾ ਢਿੱਲੋਂ ਸਾਹਿਬ ਨੂੰ ਵੀ ਸਾਡੇ ਪਿੰਡ ਦੇ ਲੋਕ ਗਰੀਬ ਆ। ਹੁਣ ਵੀ ਮੈਂ ਜਵਾਬ ਦੇ ਰਿਹਾ ਸੀ, ਪਰ ਡੀ ਸਾਹਿਬ ਨੇ ਗੱਲ ਕੀਤੀ, ਉਹ ਕਹਿੰਦੇ ਸਰਪੰਚ ਸਾਹਿਬ ਗੱਲ ਕੀ ਹੈ ਵਿੱਚੋਂ? ਮੈਂ ਕਿਹਾ ਜੀ ਗੱਲ ਇਹ ਸਾਡੇ ਗਰੀਬ ਲੋਕ ਆ ਵੀ ਉਹੀ ਬਾਂਹਦੇ ਥੋੜ੍ਹੀ ਥੋੜ੍ਹੀ ਜ਼ਮੀਨਾਂ ਨੂੰ, ਪੱਟੇਦਾਰਾਂ ਕੋਲ ਥੋੜ੍ਹੀ ਥੋੜ੍ਹੀ ਜ਼ਮੀਨਾਂ ਸ਼ੁਰੂ ਤੋਂ ਬਾਹਰ ਆ। ਉਹ ਕਹਿੰਦੇ ਚਲੋ ਠੀਕ ਆ, ਚਲੋ ਇੰਡਸਟਰੀ ਦਾ ਕੰਮ ਵੀ ਠੀਕ ਹੋ ਜਾਊਗਾ, ਨਾਲੇ ਸਹੂਲਤ ਮਿਲ ਜੂ ਤੁਹਾਨੂੰ, ਤੇ ਨੰਬਰ 2 ਤੇ ਜਿਹੜੀ ਆਪਣੇ ਜੋ ਭਾਈਚਾਰੇ ਜ਼ਮੀਨ ਹੈ ਜੋ ਖਰੀਦ ਕੇ ਇਹਨਾਂ ਨੂੰ ਦਿੱਤੀ ਜਾਊਗੀ। ਤੇ ਹੁਣ ਅਸੀਂ ਮੰਗਾਂ ਰੱਖੀਆਂ ਨੇ ਕਿ ਟੋਟਲ ਬਿਜਲੀ ਫ੍ਰੀ ਕੀਤੀ ਜਾਵੇ ਸਾਰੇ ਪਿੰਡ ਨੂੰ, ਘਰ ਪ੍ਰਤੀ ਨੌਕਰੀ ਦਿੱਤੀ ਜਾਵੇ ਪਹਿਲ ਦੇ ਆਧਾਰ ਤੇ, ਸਕੂਲ ਅਪਗ੍ਰੇਡ ਕੀਤਾ ਜਾਵੇ, ਡਿਸਪੈਂਸਰੀ ਦਿੱਤੀ ਜਾਵੇ, ਤੇ ਨਾਲੇ ਜੋ ਵੀ ਘਰ ਪ੍ਰਤੀ ਇੰਸ਼ੋਰੈਂਸ ਆ ਹਰੇਕ ਘਰ ਦਾ ਉਹ ਕੀਤਾ ਜਾਊਗਾ ਜੀ। ਹਰੇਕ 5 ਲੱਖ ਤੱਕ ਦਾ ਹਰੇਕ ਘਰ ਦਾ ਇਲਾਜ ਫ੍ਰੀ ਕੀਤਾ ਜਾਊਗਾ ਤੇ ਨੌਕਰੀ ਵੀ ਦਿੱਤੀ ਜਾਊਗੀ ਨਾਲ। ਜੋ ਅਗਲੀ ਗੱਲ ਜ਼ਮੀਨ ਬਟੇ ਜ਼ਮੀਨ ਦੀ ਜ਼ਮੀਨ ਦਿੱਤੀ ਜਾਊਗੀ ਜੀ।
ਲੁਧਿਆਣਾ ਤੋਂ ਗੁਰਪ੍ਰੀਤ ਸਿੰਘ ਮਹਿਦੂਦਾ ਦੀ ਰਿਪੋਰਟ, Pehredar ਟੀਵੀ।